ਕੱਲ ਜੀ ਸਾਡੇ ਤਕਰੀਬਨ ਇੱਥੇ 3:30 4 ਵਜੇ ਮਾਤਾ ਗੁਜਰੀ ਕਾਲੋਨੀ ਹੈ ਫਤਿਹਗੜ੍ਹ ਸਾਹਿਬ ਥਾਣੇ ਦੀ ਏਰੀਆ 'ਚ, ਉੱਥੇ ਇੱਕ ਗੁਰਜੀਤ ਕੌਰ ਉਹਨਾਂ ਦਾ ਘਰ ਹੈਗਾ।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
श्रीमान सीएम भगवंत मान का हम धन्यवाद करते हैं, क्योंकि हमारा बिजली बिल जीरो आया है, 600 यूनिट हमें मुफ्त में मिला है। इसके लिए बहुत बहुत धन्यवाद।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਉਹਨਾਂ ਦੀ ਬੇਟੀ ਦਾ ਹਸਬੈਂਡ, ਉਹਨਾਂ ਦੇ ਹਸਬੈਂਡ ਨਾਲ, ਜਿਵੇਂ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਦੇ ਸੰਗਰੂਰ ਤੋਂ, ਉਹਨਾਂ ਨਾਲ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ। ਤੇ ਕੱਲ ਪੂਰੀ ਗੱਲ ਤਾਂ ਸਾਨੂੰ ਹਲੇ ਕਲੀਅਰ ਨਹੀਂ ਹੈ। ਕੱਲ ਉਹ ਕੁਛ ਉਹਨਾਂ ਦੀਆਂ ਆਪਸ 'ਚ ਗੱਲਾਂ ਬਾਤਾਂ, ਕੋਈ ਟਾਕਸ ਕਰਨ ਲਈ, ਬੇਟੀ ਨੂੰ ਵਾਪਸ ਲੈਣ ਲਈ ਉਹ ਆਏ ਸੀਗੇ। ਇਨ ਦਾ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਆਪਸ 'ਚ, ਕੋਈ ਕਹਾ ਸੁਣੀ ਹੋ ਗਈ, ਲੜਾਈ ਹੋ ਗਈ ਤੇ ਉੱਥੇ ਇੱਕ ਫਾਇਰ ਵੀ ਹੋਇਆ। ਜਿਵੇਂ ਕਿਹਾ ਜਾ ਰਿਹਾ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਗੁਰਜੀਤ ਕੌਰ ਨੇ, ਉਹਨਾਂ ਦੇ ਉਹਨਾਂ ਨੇ ਗੋਲੀ ਮਾਰੀ, ਜਿਹੜੀ ਉਹਨਾਂ ਦੇ ਪੱਟ 'ਚ ਵੱਜੀ ਹੈ। ਵੈਸੇ she is out of danger. ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉੱਥੋਂ ਸਿਵਲ ਹਸਪੀਟਲ ਗਈਆਂ ਦਾਖਲ ਹੋਣ ਲਈ। ਸਿਵਲ ਹਸਪੀਟਲ ਫੇਰ ਇਹਨਾਂ ਦੀ ਲੜਾਈ ਹੋਈ। ਜਦੋਂ ਇੱਥੇ ਪਹੁੰਚੀਆਂ, ਦੋਨੇ ਪਾਰਟੀਆਂ ਇਕੱਠੀਆਂ ਪਹੁੰਚੀਆਂ, ਬਾਹਰ ਇਹਨਾਂ ਦੀ ਆਪਸ 'ਚ ਫੇਰ ਲੜਾਈ ਹੋਈ। ਤੇ ਸਾਡੇ ਕੋਲ ਕੱਲ ਸ਼ਾਮ ਨੂੰ 5 ਵਜੇ ਇਨਫੋਰਮੇਸ਼ਨ ਆਈ ਸੀ, ਸਾਨੂੰ ਐਮਐਲਆਰਸ ਮਿਲ ਗਈਆਂ ਸੀਗੀਆਂ। But in the mean time ਦੋਨੇ ਪਾਰਟੀਆਂ ਚੰਡੀਗੜ੍ਹ ਰੈਫਰ ਹੋ ਗਈਆਂ ਸੀ ਸੈਕਟਰ 32 ਹਸਪੀਟਲ 'ਚ, ਉੱਥੇ ਐਡਮਿਟ ਸੀਗੀਆਂ। ਤੇ ਕੱਲ ਰਾਤ ਨੂੰ ਅਸੀਂ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਲਈ ਸੀ। ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ FIR ਦਿੱਤੀ ਹੈ ਅਸੀਂ 13/8/24 ਦੀ, 109, 333, 191, 190 BNSS ਅਤੇ 2527 ਆਰਮਜ਼ ਐਕਟ ਦੇ ਤਹਿਤ ਗੁਰਵਿੰਦਰ ਸਿੰਘ ਉਹਨਾਂ ਤੇ, ਤੇ ਇੱਕ ਇਹਨਾਂ ਦੇ ਕਜ਼ਨ ਸੀਗੇ ਇਹਨਾਂ ਦੇ ਨਾਲ ਪ੍ਰਭਦੀਪ ਸਿੰਘ, ਉਹਨਾਂ ਤੇ ਕੱਲ ਅਸੀਂ FIR ਦਿੱਤੀ ਹੈ।
ਮਾਮਲਾ ਧਿਆਨ 'ਚ ਹੈ ਕਿ ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਕੁਛ?
ਦੇਖੋ ਜੀ, ਗੋਲੀ ਚੱਲੀ ਹੈ ਇਹ ਤਾਂ ਗੱਲ ਬਿਯੋਂਡ ਡਾਊਟ ਹੈ, ਕਿਉਂਕਿ ਗੁਰਮੀਤ ਕੌਰ ਉਹਨਾਂ ਦੇ ਲੱਗੀ ਹੈ ਗੋਲੀ, ਬਟ ਕਿੰਨੀਆਂ ਚੱਲੀਆਂ ਇਹ ਹਾਲੇ ਤੱਕ ਹਲੇ ਅਸੀਂ ਤਫਤੀਸ਼ ਕਰ ਰਹੇ ਹਾਂ, ਸਾਨੂੰ ਕੁਛ ਕਲੀਅਰ ਨਹੀਂ।
ਜਿਹੜੀ ਗੋਲੀ ਚਲਾਈ ਸੀਗੀ, ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ?
ਹਾਲੇ ਜੀ ਇਸ ਬਾਰੇ ਕੁਝ ਕਲੀਅਰ ਨਹੀਂ ਹੈ। ਐਕਚੁਅਲੀ ਜਿਹੜੇ ਦੋਨੇ ਮੇਨ ਅਕਿਊਜ਼ਡ ਨੇ ਉਹ ਉੱਥੇ ਐਡਮਿਟ ਨੇ। ਅਸੀਂ ਇੱਕ ਵਾਰ ਜਦੋਂ ਉਹਨਾਂ ਨੂੰ ਕਸਟਡੀ 'ਚ ਲੈ ਕੇ ਪੁੱਛ ਕੇ ਤਫਤੀਸ਼ 'ਚ ਗੱਲ ਸਾਹਮਣੇ ਲੈ ਕੇ ਆਵਾਂਗੇ।
ਉਹਨਾਂ ਦੇ ਵੀ ਬਿਆਨ ਲਿੱਤੇ ਗਏ ਕੋਈ ਗੁਰਜੀਤ ਕੌਰ ਦੇ ਉੱਪਰ?
ਉਹਨਾਂ ਦੇ ਜੀ ਕੱਲ੍ਹ ਅਸੀਂ ਬਿਆਨ ਲੈਣੇ ਸੀਗੇ, ਉਹਨਾਂ ਨੂੰ ਡਾਕਟਰ ਨੇ ਅਨਫਿਟ ਡਿਕਲੇਅਰ ਕਰਤਾ ਸੀ ਰਾਤ ਨੂੰ, ਤੇ ਉਹਨਾਂ ਦਾ ਵੀ ਕੋਈ ਵਰਜਨ ਹੈ, ਉਹ ਅੱਜ ਅਸੀਂ ਟੀਮ ਭੇਜਾਂਗੇ ਉਹਨਾਂ ਦੀ ਸਟੇਟਮੈਂਟ।
ਤੇ ਗ੍ਰਿਫਤਾਰੀ ਕਿਸੇ ਦੇ ਵਿੱਚ ਇਹਦੇ ਵਿੱਚ?
ਗ੍ਰਿਫਤਾਰੀ ਹਾਲੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਹਲੇ ਗੌਰ ਕਰਦੇ ਹਾਂ।
ਤੇ ਗਾਰਡ ਵਗੈਰਾ ਲਗਾਈ ਹੈ ਬਾਬੇ ਦੇ ਨਾਲ ਕੋਈ?
ਹਾਲੇ ਜੀ ਉੱਥੇ ਅਸੀਂ ਇੱਕ ਬੰਦਾ ਭੇਜਿਆ ਹੋਇਆ ਆਪਣਾ, ਤੇ ਦੇਖਦੇ ਹਾਂ ਸਟੇਟਮੈਂਟ, ਉਸੇ ਡਾਕਟਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਦੋਂ ਛੁੱਟੀ ਹੋਊਗੀ, ਉਹਦੇ ਮੁਤਾਬਿਕ ਅਸੀਂ ਅਗਲੀ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।